ਲਓ ਜੀ ਭਾਈ, ਚੱਲ ਰਿਹਾ ਕੰਮ ਪ੍ਰੋਸੀਜਰ ਖੋਏ ਵਾਲਾ। ਖੋਆ ਵੱਜ ਰਿਹਾ ਏ ਤੇ ਇਹ ਤਿੰਨ ਚਾਰ ਵਾਰ ਕਰਕੇ ਮਾਰਨਾ ਹੈ ਜੀ।
ਹਾਂ ਜੀ, ਹਾਂ ਜੀ, ਇਹ 4-4 ਕਿਲੋ, 5-5 ਕਿਲੋ ਦੁੱਧ ਦਾ ਖੋਆ ਮਾਰਦੇ ਆ ਜੀ।
ਹਾਂ।
ਜਿਉਂ ਜਿਉਂ ਕਹਿੰਦਾ ਬੰਦਾ ਜਵਾਨ ਹੁੰਦਾ ਚਲੇ ਜਾਂਦਾ, ਉਤਨੇ ਬੰਦੇ ਦਾ ਰੰਗ ਬਦਲਦਾ ਚਲੇ ਜਾਂਦਾ।
ਹਾਂ।
ਪਹਿਲਾਂ ਸਾਡਾ ਖੋਆ ਮੈਲਾ ਤਾ।
ਹਾਂ। ਹਾਂ।
ਆਹ ਹੁਣ ਦੇਖ ਲਓ, ਉਹਦੇ ਨਾਲ ਥੋੜਾ ਚਿੱਟਾ ਆ ਗਿਆ ਹੋਰ।
ਹਾਂ।
ਆਹ ਦੇਖ ਲਓ, ਫਰਕ ਪੈ ਗਿਆ ਜੀ, ਜ਼ਮੀਨ ਆਸਮਾਨ ਦਾ ਫਰਕ ਪੈ ਗਿਆ।
ਇਹ ਤਾਂ ਹੈ।
ਹੈਂ?
ਹਾਂ।
ਪੈ ਗਿਆ, ਹੁਣ ਇਹਦੇ ਨਾਲ ਹੋਰ ਵੀ ਚਿੱਟਾ ਆ ਸਕਦਾ ਹੈ।
ਹਾਂ।
ਇਹ ਮਤਲਬ ਬਿਨਾਂ ਮਸਾਲਿਆਂ ਤੋਂ ਆ ਜੀ ਇਹ। ਇਹ ਕੋਈ ਮਸਾਲੇ ਨਹੀਂ ਪਾਏ ਵੇ ਨਾ। ਹਾਂ ਜੀ, ਹਾਂ ਜੀ, ਬਿਲਕੁਲ ਉਹ ਹੈ ਜੀ ਇਹ।
ਬਿਲਕੁਲ ਸਾਫ਼।
ਕੋਈ ਮਸਾਲਾ ਨਹੀਂ ਪਾਇਆ ਆਪਾਂ ਨੇ। ਜੇ ਆਪਾਂ ਮਸਾਲੇ ਪਾ ਕੇ ਮਾਰੀਏ।
ਜਦ ਦੇਖਿਓ।
ਇਹਦਾ ਜਾਂ, ਹਾਂ।
ਜਾਂ ਚੀਜ਼ ਤੁਸੀਂ ਖਾਣੀ ਹੈ, ਤੇ ਤੁਹਾਨੂੰ ਕੋਈ ਉਹ ਨਹੀਂ ਕਰੂਗਾ, ਤੁਹਾਨੂੰ ਉਹੀ 50-60 ਸਾਲ ਪੁਰਾਣਾ ਤਜਰਬੇ ਦਾ ਹੀ ਉਹ ਸਵਾਦ ਆਊਗਾ।
ਹਾਂ। ਹਾਂ, ਤਜਰਬਾ।
ਇਹ ਨਹੀਂ ਹੈਗੇ ਵੀ ਅਭੀ ਵੀ ਨਵੇਂ ਯੁੱਗ ਦਾ ਹਲਵਾਈ ਹੋਵੇ ਜਾਂ ਨਵੀਂ ਉਹ ਨਹੀਂ, ਪੁਰਾਣੀ ਪੁਰਾਣੀ ਉਹਦਾ ਸਵਾਦ ਆਊਗਾ ਤੁਹਾਨੂੰ।
ਹਾਂ।
ਮਤਲਬ ਸਵਾਦ ਹੈ ਆਪਣਾ ਖਾਣ ਪੀਣ ਦਾ।
ਬਿਲਕੁਲ, ਬਿਲਕੁਲ।
ਇਹ ਚੀਜ਼ਾਂ ਖਾ ਕੇ ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਤਜਰਬਾ ਬੋਲਦਾ।
ਇਹੀ ਹੈ ਜੀ, ਜਿਹੜੀ ਚੀਜ਼ ਆਪਾਂ ਨੇ ਖਾਣੀ ਹੈ ਨਾ, ਇਹ ਮਤਲਬ ਟੇਸਟ ਉਹੀ ਰਹੂਗਾ। ਇਹ ਨਹੀਂ ਹੈਗਾ ਵੀ ਆਹ, ਇਹ ਹੁਣ ਇੱਕ ਹੋਰ ਚੀਜ਼ ਆ ਗਈ ਕਹਿੰਦੇ, ਹਾਈਬ੍ਰਿਡ ਆ ਗਿਆ ਜਿਹੜਾ, ਹਾਈਬ੍ਰਿਡ ਕਹਿੰਦੇ ਇਹਨੂੰ।
ਹਾਈਬ੍ਰਿਡ ਗਜਰੇਲਾ?
ਹਾਈਬ੍ਰਿਡ ਗਾਜਰ ਆ ਗਈ ਜਾਂ ਆਪਣੀ ਦੇਸੀ ਗਾਜਰ ਹੁੰਦੀ ਸੀ ਪਹਿਲਾਂ, ਉਹਦੀ ਤਾਂ ਬਹੁਤ ਫਰਕ ਪੈ ਗਿਆ ਹੁਣ। ਪਰ ਸਵਾਦ ਆਪਾਂ ਉਹੀ ਆਊਗਾ।
ਹਾਂ।
ਦੇਸੀ ਦਾ ਹੀ।
ਦੇਸੀ ਗਾਜਰ ਦਾ ਹੀ। ਠੀਕ ਆ। ਤੇ ਖੋਆ ਵੱਜ ਰਿਹਾ ਭਾਈ।
ਖੋਆ ਵੱਜ।
ਖੋਆ ਕਿੰਨਾ ਕੁ ਨਿਕਲ ਗਿਆ ਹੁਣ ਤੱਕ?
ਇਹ ਹੈਗਾ ਜੀ 5 ਕਿਲੋ ਹੋ ਗਿਆ।
5 ਕਿਲੋ ਤਾਂ ਹੋ ਗਿਆ ਯਾਰ।
ਹਾਂ ਜੀ, ਹਾਂ ਜੀ।
ਇੱਕ ਘਾਣੀ ਹਜੇ ਆਪਾਂ ਹੋਰ ਮਾਰਨੀ ਆ।
ਹਾਂ ਜੀ, ਹਾਂ ਜੀ।
ਠੀਕ ਆ, ਇਹ ਤਕਰੀਬਨ 7 ਕੁ ਕਿਲੋ ਹੋ ਜਾਣਾ ਗਜਰੇਲਾ ਆਪਣਾ ਖੋਆ, ਹਨਾ ਜੀ?
ਹਾਂ। ਕੋਈ ਤੇਰੀ ਪੱਤੀ ਨਹੀਂ ਪਈ ਆਪਣੇ ਕੋਲ ਹੋਰ ਕੋਈ?
ਇਹੋ ਜੀ ਪੱਤੀ ਨਹੀਂ ਹੋਣੀ।
ਦੇਖਿਓ ਜੇ ਕੁਛ ਹੋ ਗਈ।
ਹੁਣ ਤਾਂ ਰੰਗ ਕਰਾਏ ਨੂੰ ਵੀ ਘਰ ਨੂੰ ਟਾਈਮ ਹੋ ਗਿਆ।
ਹਾਂ, ਹਾਂ।
ਨਹੀਂ ਤਾਂ ਹੋਣੀ ਸੀ।
ਹਾਂ, ਚਲੋ ਕੋਈ ਗੱਲ ਨਹੀਂ।
ਹਾਂ, ਮੇਰੇ ਵਿਆਹ ਤੇ ਪਹਿਲਾਂ ਬਾਹਰ ਬਾਹਰ ਕਰਾਤਾ ਤਾਂ, ਅੰਦਰ ਤਾਂ ਚਲੋ, ਅੰਦਰ ਤਾਂ ਵਧੀਆ ਹੀ ਆ।
ਹਾਂ, ਅੰਦਰ ਤਾਂ ਓਕੇ ਹੋ ਗਈ।
ਲਓ ਜੀ, ਕੜਾਹੀ ਦੀ ਸਫਾਈ ਚੱਲ ਰਹੀ ਆ। ਤੇ ਪਾਪਾ ਜੀ ਨੂੰ ਹਲਵਾਈ ਸਾਹਿਬ ਵਧੀਆ ਹਾਣ ਪ੍ਰਵਾਨ ਮਿਲ ਗਏ ਹੈ ਪਾਪਾ ਜੀ?
ਹਾਂ।
ਹਾਂ।
ਦੋਹੇ ਜੁਗ ਨੂੰ ਜੁਗ ਟੱਕਰ ਗਏ।
ਹਾਂ।
ਇੱਕੋ ਜਿਹੇ ਹੋ ਗਏ।
ਹੈਂ?
ਉਹ ਸਲਾਹਕਾਰ ਦੋਹੇ ਇੱਕੋ ਜਿਹੇ ਹੋ ਗਏ।
ਹਾਂ, ਨਹੀਂ, ਨਹੀਂ, ਠੀਕ ਆ।
ਜਿੱਕਣਾ ਇਹ ਕਹਿੰਦਾ ਮੈਂ ਮੰਨ ਲੈਂਦਾ ਉਕਣੇ। ਜਿੱਕਣਾ ਇਹ ਕਹਿੰਦਾ ਉਕਣੇ।
ਹਾਂ।
ਇਹ ਮੰਨ ਲੈਂਦਾ।
ਬਿਲਕੁਲ, ਬਿਲਕੁਲ। ਲਓ ਜੀ, ਦੁੱਧ ਹੁਣ ਪੈ ਗਿਆ ਆਪਣਾ ਜਿਹੜਾ ਰਹਿੰਦਾ, ਹੁਣ ਸਾਰਾ ਹੀ ਮਾਰ ਦੋ।
ਹਾਂ ਜੀ, ਹਾਂ ਜੀ।
ਹੈਨਾ?
ਹਾਂ ਜੀ। ਉਹ ਘਾਣੀ ਹੋਰ ਦੁੱਧ ਪਾਉਂਗੇ ਜੀ।
ਪਾਪਾ ਜੀ, ਉਹ ਚਲੋ ਠਹਿਰ ਕੇ ਪਾ ਲੈਂਦੇ ਆ। ਉਹ ਕੈਨੀ 'ਚ ਪਿਆ ਦੁੱਧ ਹੋਰ।
ਕੋਈ ਨੀ, ਉਹ ਥੋੜਾ ਜਿਹਾ ਗਰਮ ਹੋ ਕੇ। ਮਾਰਦੀ ਫਰਾਟੇ।
ਹੋਰ?
ਇੱਕ ਹੋਰ ਵੀ ਤਾਂ ਕਹਿੰਦੇ ਨੇ ਤੁਸੀਂ ਵੀ ਸਿਲੰਡਰ ਕਿੰਨਾ ਟਾਈਮ ਕੱਢਦਾ ਇੱਕ ਚੰਗੇ ਹਲਵਾਈ ਕੋਲ?
ਇਹ ਸਿਲੰਡਰ 7 ਘੰਟੇ ਦਾ ਮਤਲਬ ਜੇ ਐਨ ਫੁੱਲ ਕੰਮ ਹੋਵੇ ਜੋਰਾਂ ਸ਼ੋਰਾਂ ਦੇ, ਹਾਂ, ਤਾਂ 6-7 ਘੰਟੇ ਆਰਾਮ ਨਾਲ ਕੱਢਦਾ ਫੁੱਲ ਕੰਮ ਦੇਣ।
ਅੱਛਾ।
ਐਨ ਫੁੱਲ ਕੰਮ ਤੇ ਹੁਣ ਅਸੀਂ ਇੱਕ ਜਗ੍ਹਾ ਕੰਮ ਕਰਕੇ ਆਏ ਹਾਂ ਹੁਣ। ਤਾਂ ਮਾਰ ਕੇ ਨਾ ਬੰਦਾ ਹੋ ਗਿਆ ਨਾ 600-700। ਤੇ ਅਸੀਂ 3-4 ਘੰਟੇ ਵਿੱਚ ਪਕੌੜੇ ਕੱਢ ਕੇ ਖਵਾ ਦਿੱਤੇ ਉਹਨਾਂ ਨੂੰ।
ਅੱਛਾ।
ਤੇ ਉਹ 4 ਘੰਟੇ ਮੇਂ ਸਿਲੰਡਰ ਮੁੱਕ ਗਿਆ।
ਅੱਛਾ।
ਇੰਨਾ ਕੰਮ ਤੇਜ਼ ਆ।
ਹਾਂ। ਨਹੀਂ, ਵੈਸੇ ਉਹ ਮੈਂ ਇੱਕ ਗੱਲ ਦੇਖੀ, ਕਈ ਹਲਵਾਈ ਤਾਂ ਥੋੜਾ ਉਦਾਂ ਹੀ ਛੱਡੀ ਰੱਖਦੇ ਅੱਗ ਜ਼ਿਆਦਾ ਹੀ।
ਉਹਦਾ ਫਿਰ ਕਿਆ ਫਾਇਦਾ?
ਹਾਂ। ਉਹਦਾ ਗੈਸ ਫੂਕਣੇ ਵਾਲਾ ਕੰਮ ਹੋ ਜਾਂਦਾ ਜੀ।
ਹਾਂ ਜੀ, ਹਾਂ ਜੀ।
ਮਾਲਕ ਨੂੰ ਵੀ ਬਚਾਵੇ।
ਹਾਂ, ਬਿਲਕੁਲ।
ਕੰਮ ਵੀ ਹੋਵੇ।
ਕੰਮ ਵੀ ਹੋਵੇ ਤੇ ਕੰਮ ਕਰਨ ਦਾ ਫਾਇਦਾ ਵੀ ਹੋਵੇ।
ਹਾਂ, ਇਹ ਤਾਂ ਹੈ।
ਘਰ ਦਾ ਹਲਵਾਈ ਦਾ ਤਾਂ ਆਹੀ ਤਾਂ ਫਾਇਦਾ।
ਹਾਂ। ਤੇ ਇੱਧਰ ਭਾਈ ਪਈਆਂ ਆਪਣੀਆਂ ਗਾਜਰਾਂ, ਗਾਜਰਾਂ ਆਪਾਂ ਨੇ ਕਰਤੀਆਂ ਸਾਰੀਆਂ ਕੱਦੂਕਸ, ਹੈਂ, ਤੇ ਨਾਲ ਦੀ ਨਾਲ ਹੁਣ ਬਣਨੀ ਆ ਬਰਫੀ ਗਾਜਰਾਂ ਵਾਲੀ। ਪਾਪਾ ਜੀ ਨੂੰ ਵਧੀਆ ਮੌਜ ਲੱਗੀ ਵੀ ਆ ਸੇਕਣੇ ਦੀ।
ਤੈਨੂੰ ਹੁਣ ਕਹਿੰਦਾ ਮੈਂ ਆਪਣਾ ਪਿੰਡ ਦਿਖਾ ਕੇ ਲਿਆਉਣਾ।
ਹੈਂ?
ਮੇਰੇ ਕੋਲ ਆੜੀ ਪੱਕੀ ਪੈ ਗਈ।
ਕਿਆ ਕਹਿੰਦੇ?
ਕਹਿੰਦਾ ਤੈਨੂੰ ਪਿੰਡ ਦਿਖਾ ਕੇ ਲਿਆਉਣਾ।
ਅੱਛਾ।
ਹਾਂ।
ਠੀਕ ਆ।
ਕਹਿੰਦਾ ਤੈਨੂੰ ਇਲਾਕਾ ਦਿਖਾਉਣਾ, ਮੈਂ ਕਹਿੰਦਾ ਆਊਂਗਾ ਆਪ।
ਹਾਂ।
ਹਾਂ, ਠੀਕ ਆ।
ਆੜੀ ਪੈ ਗਈ ਫਿਰ ਅੰਕਲ ਨਾਲ, ਹੈਂ?
ਤੁਹਾਨੂੰ ਆਪਣਾ ਏਰੀਆ ਦਿਖਾ ਕੇ ਲਿਆਉਂਗੇ, ਤੁਸੀਂ ਦੇਖੋਗੇ ਵੀ ਇਸ ਏਰੀਏ ਦੇ ਵਿੱਚ ਕਿਆ ਫਸਲ ਹੁੰਦੀ ਹੈ, ਕਿਆ ਹੁੰਦਾ ਹੈ।
ਹਾਂ।
ਕਿੰਨੇ ਕਿੰਨੇ ਬੜੇ ਮਾਲ ਉਹ ਬਣ ਗਏ।
ਹਾਂ।
ਹਾਂ ਜੀ।
ਏਰੀਆ ਆਪਣੇ ਨਾਲੋਂ ਏਰੀਆ ਕਿਹੜਾ ਦੂਰ ਆ, ਹਾਂ ਤਾਂ ਚਮਕੌਰ ਸਾਹਿਬ ਆ।
ਚਮਕੌਰ ਸਾਹਿਬ ਜੀ ਮੇਰਾ ਪਿੰਡ ਆ।
ਤੁਹਾਡਾ ਕਿਹੜਾ ਪਿੰਡ ਆ ਵੈਸੇ?
ਮੇਰਾ ਪਿੰਡ ਦਾ ਉਹ
ਅੱਛਾ, ਲਾਂਡਰਾਂ ਕੋਲ ਆ।
ਬੜੇ ਬੜੇ ਮਾਲ ਬਣ ਗਏ।
ਅੱਛਾ, ਅੱਛਾ।
ਕਿੱਡੀਆਂ ਬਿਲਡਿੰਗਾਂ ਬਣੀਆਂ ਹੋਈਆਂ।
ਨਹੀਂ, ਮੈਂ ਤਾਂ ਚਮਕੌਰ ਸਾਹਿਬ।
ਮੈਂ ਚਮਕੌਰ ਸਾਹਿਬ ਰਹਿੰਦਾ ਹਾਂ।
ਅੱਛਾ।
ਅੱਜ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਬੁਲਾਇਆ ਦੁਬਾਰਾ, ਕਹਿੰਦੇ ਤੂੰ ਇੱਥੇ ਹੀ ਰਹਿ, ਕਹਿੰਦਾ ਹੁਣ।
ਹਾਂ।
ਹਾਂ।
ਠੀਕ ਆ, ਠੀਕ ਆ।
ਇਹ ਗੁਰੂ ਮਹਾਰਾਜ ਦੀ ਮਿਹਰਬਾਨੀ ਸਾਰੀ ਉਹ।
ਹਾਂ।
ਤੇ ਮਿਹਰ ਉਹਨਾਂ ਦੀ, ਕਲਗੀਆਂ ਵਾਲੇ ਪਾਤਸ਼ਾਹ ਦੀ।
ਹਾਂ।
ਜਿਹਨੇ ਆਪਣੇ ਘਰ ਮਾ ਸਾਨੂੰ ਜਗ੍ਹਾ ਦੇ ਦਿੱਤੀ।
ਬਿਲਕੁਲ, ਬਿਲਕੁਲ, ਬਿਲਕੁਲ।
ਕੋਈ ਦਿੰਦਾ ਜਗ੍ਹਾ? ਅਗਲਾ ਕਹਿੰਦਾ ਪਿੰਡ ਦਾ, ਤੁਸੀਂ ਹਿਮਾਚਲ ਮਾ ਕੋਈ ਸਾਨੂੰ ਵੜਨ ਦੇ ਦੂਗਾ?
ਹਾਂ।
ਤੁਸੀਂ ਲਾ ਲਓ ਹਿਸਾਬ, ਕੋਈ ਦੇ ਦੂਗਾ ਜਗ੍ਹਾ ਵੜਨ?
ਇਹ ਤਾਂ ਹੈ।
ਕਲਗੀਆਂ ਵਾਲੇ ਪਾਤਸ਼ਾਹ ਨੇ ਜਗ੍ਹਾ ਦੇ ਦਿੱਤੀ।
ਬਿਲਕੁਲ।
ਚਮਕੌਰ ਸਾਹਿਬ ਆਪਣਾ ਘਰ ਆ?
ਹਾਂ ਜੀ, ਹਾਂ ਜੀ, ਮੇਰਾ ਆਪਣਾ ਮਕਾਨ ਹੈ ਜੀ ਪਾਇਆ ਵਾ।
ਆਪਣਾ ਮਕਾਨ ਆ।
ਹਾਂ ਜੀ, ਇਹ ਸਰਦਾਰ ਸਟਰੀਟ ਦੇ ਥੱਲੇ।
ਅੱਛਾ, ਵੈਸੇ ਪਿੰਡ ਤੁਹਾਡਾ ਲਾਂਡਰਾਂ ਕੋਲ ਆ?
ਲਾਂਡਰਾਂ ਕੋਲ ਹੈ ਜੀ, ਮੇਰੇ ਕੋਲ ਇੰਨਾ ਰਸਤਾ ਚੌੜਾ ਜੀ ਮੂਹਰੇ, ਮਕਾਨ ਦੇ ਮੂਹਰੇ ਇੰਨਾ ਰਸਤਾ ਚੌੜਾ।
ਜਗ੍ਹਾ ਪਾਉਣੀ ਹੁਣ ਹੋਰ ਹੈ।
ਹੁਣ ਮਕਾਨ ਢਾਹ ਕੇ ਨਾ ਦੁਬਾਰਾ ਫੇਰ ਬਣਾਉਣਾ ਹੁਣ।
ਪੁਰਾਣਾ ਮਕਾਨ
ਢਾਹ ਦੇਣਾ ਉਹ।
ਠੀਕ ਆ, ਠੀਕ।
ਕਿਹੜਾ ਪਿੰਡ ਆ ਬਾਈ?
ਦਸੌਲੀ।
ਦਸੌਲੀ।
ਹਾਂ, ਠੀਕ ਆ। ਤੇ ਦੂਜੀ ਹੁਣ ਭੱਠੀ ਆਪਾਂ ਨੇ ਕਾਹਦ ਬਣਾਉਣੀ ਆ, ਚੁੱਲ੍ਹਾ?
ਉਹ ਮੈਂ ਚਿਣ ਦੇਣੀ ਆ ਜੀ ਆਪੇ ਲਾ ਕੇ ਉਹ ਤਾਂ।
ਹੈਂ?
ਉਹ ਤਾਂ ਮੈਂ ਆਪੇ ਚਿਣ ਦੇਣੀ ਆ।
ਬਸ ਠੀਕ ਆ। ਲਓ ਜੀ, ਆ ਗਿਆ ਦੁੱਧ ਨੂੰ ਉਬਾਲਾ। ਮੈਂ ਆ ਗਿਆ ਉਬਾਲਾ।
5 ਮਿੰਟ ਵੀ ਨਹੀਂ ਲੱਗੇ।
ਲੈ ਹੋਰ, ਫੇਰ ਗੈਸ ਬਹੁਤ ਤੇਜ਼ ਆ। ਭੱਠੀ ਦਾ ਆਹੀ ਤਾਂ ਫਾਇਦਾ ਹੁੰਦਾ।
ਹਾਂ।
ਹਾਂ ਵੀ ਦੁੱਧ ਪਾ ਲਓ ਹੁਣ।
ਪਾਣੀ, ਪਾਣੀ, ਪਾਣੀ ਨਾਲੇ ਦੁੱਧ ਧੋ ਕੇ ਪਾਣਾ ਬਾਲਟੀ ਇਹ।
ਆਹ ਬਾਲਟੀ ਮਾੜੀ ਕੁ ਝੱਲ ਲਓ, ਪਾਣੀ ਘੁਮਾ ਲਿਆਓ ਮਾੜਾ ਜਿਹਾ।
ਹਾਂ, ਹੈਗਾ ਜੱਗ।
ਉਹ ਜੱਗ 'ਚ ਪਿਆ ਪਾਣੀ ਆ, ਸਾਫ਼ ਆ ਉਹ।
ਆ ਲਿਆਓ ਪਾਣੀ ਪਾ ਦਿਓ।
ਸਾਰੇ ਭਾਂਡਿਆਂ 'ਚ ਘੁਮਾ ਲਓ, ਸਾਰਿਆਂ 'ਚ।
ਹਾਂ, ਹਾਂ, ਪਾ ਲਓ, ਪਾ ਲਓ, ਪਾ ਲਓ।
ਜਿਹੜਾ ਘਰ ਦਾ ਦੁੱਧ ਆ, ਉਹ ਕਿੱਥੇ ਉਤਰਦਾ ਬਾਲਟੀਆਂ ਨਾਲ ਤੇ?
ਨਹੀਂ ਜੀ, ਨਹੀਂ।
ਹੈਂ? ਪਿਆ ਚੱਕੜ ਵਰਗਾ ਦੁੱਧ ਪਿਆ।
ਨਾ ਜੀ, ਨਾ। ਹਾਂ ਜੀ, ਹਾਂ ਜੀ।
ਲਓ, ਆਹ ਫਾਇਦਾ ਜੀ ਘਰ ਦੀ ਚੀਜ਼ ਦਾ। ਖੋਆ ਦੇਖ ਲਓ, 20 ਕਿਲੋ ਦੁੱਧ ਰੱਖਿਆ ਤਾਂ 5 ਕਿਲੋ ਤਾਂ ਨਿਕਲਿਆ ਆ ਖੋਆ।
5 ਕਿਲੋ।
ਘੱਟੋ ਘੱਟ ਵੀ 7 ਕਿਲੋ ਖੋਆ ਹੋ ਜਾਣਾ।
7 ਕਿਲੋ।
7-8 ਕਿਲੋ।
ਆਪਾਂ ਇਹ ਖੋਆ ਮੁੱਲ ਦਾ ਲੈ ਕੇ ਆਈਏ।
ਹਾਂ।
ਅਸੀਂ ਉਹਦੇ ਵਿੱਚ ਖੁਦ ਮਿਲਾਵਟ ਕਰਦੇ ਹਾਂ, ਖੁਦ ਮੈਂ ਮਿਲਾਵਟ ਕਰਦਾ ਬਕਾਇਦਾ।
ਹਾਂ।
ਮੈਂ ਦੁਕਾਨ ਦੇ ਉੱਪਰ ਕੰਮ ਕਰਿਆ ਵਾ, ਮੈਨੂੰ ਪਤਾ ਹੈ। ਨਹੀਂ ਚਾਰ ਪੈਸੇ ਅਸੀਂ ਕਮਾਉਂਦੇ ਲੋਕ ਦੁਕਾਨਦਾਰ।
ਹਾਂ, ਨਹੀਂ, ਗੱਲ ਸਹੀ ਆ। ਹੁਣ ਪਨੀਰ ਆ ਜਿਹੜਾ, ਮੰਨ ਲਓ, ਕਈ ਤਾਂ ਬਹੁਤ ਸਸਤਾ ਹੀ ਦੇਈ ਜਾਂਦੇ ਆ, ਉਹ ਮਿਲਾਵਟ ਵਾਲਾ ਏ।
ਮਿਲਾਵਟ ਵਾਲਾ ਉਹ।
ਹਾਂ।
ਬਣਾ ਕੇ ਮੈਂ ਖੋਏ ਦੇ ਮੈਂ ਤੁਹਾਨੂੰ ਟਰੱਕ ਭਰ ਦਵਾਂ, ਹੁਣ ਗੱਲ ਕਰੋ।
ਸਹੀ ਗੱਲ ਆ।
ਹਾਂ ਜੀ, ਲਿਆਓ ਗੱਡੀ।
ਇਹ ਤਾਂ ਹੈ, ਮਿਲਾਵਟ ਬਾਬਾ ਜੀ ਬਹੁਤ ਚੱਲਦੀ।
ਹਾਂ।
ਗੱਲ ਤਾਂ ਜਿਹੜੀ ਆਹ ਚੀਜ਼ ਹੁਣ ਆਪਣੇ ਅੱਖਾਂ ਮੂਹਰੇ ਬਣ ਰਹੀ ਆ।
ਇਹ ਆਪਣੇ ਪਸ਼ੂ ਖੜੇ ਅੰਦਰ।
ਹਾਂ।
ਸਾਰਾ ਕੁਝ ਵੀ ਹੈ ਇਹ।
ਹੋਰ, ਹੋਰ। ਇਹ ਵਾਲੀ ਚੀਜ਼ ਦੀ ਰੀਸ ਥੋੜੀ ਆ। ਲੈ, ਦੁੱਧ ਬਾਲਟੀਆਂ ਨਾਲ ਤੇ ਉਤਰਦਾ ਨਹੀਂ। ਪੱਤੀ ਨਾਲੇ ਉਤਾਰਨਾ ਪੈਂਦਾ। ਲਓ ਜੀ, ਆਹ ਮਸ਼ੀਨ ਦਾ ਹੁਣ ਕਮਾਲ ਦੇਖਦੇ ਆ। ਇਹਦੇ ਪਰ ਲਿਖਿਆ ਹੋਇਆ ਤਾਂ ਹੈਗਾ ਵੈਸੇ, ਆਹ ਪਿਆ ਇਹਦਾ ਡੱਬਾ, ਤੁਹਾਨੂੰ ਦਿਖਾਉਂਦੇ ਆ। ਇੱਧਰ ਸਾਡੀ ਫੈਮਿਲੀ ਸਾਰੀ ਛਕ ਰਹੀ ਆ ਪ੍ਰਸ਼ਾਦਾ। ਇੱਕ ਤਾਂ ਭਾਂਡੇ ਟੀਂਡੇ ਚੱਕੋ ਭਾਈ ਗੱਬੇ ਦੇ। ਆਹ ਦੇਖੋ ਜੀ, ਇਹਦੇ ਪਰ ਆਹ ਆਪਣਾ ਚਿਪਸ, ਆਲੂ ਵੀ ਕੱਟ ਸਕਦੇ ਆ ਐਦਾਂ, ਤੇ ਕਾਜੂ ਬਦਾਮ ਵੀ ਕਰ ਸਕਦੇ ਆ। ਗਾਜਰਾਂ ਦਾ ਤੁਹਾਨੂੰ ਅਸੀਂ ਦਿਖਾਈ ਦਿੱਤੀਆਂ, ਵਲੌਗ ਬਣਾਤਾ ਤਾਂ ਆਦਾ ਵੀ ਕਰ ਸਕਦੇ ਆ, ਹੈਨਾ। ਸਾਰਾ ਕੁਛ ਇਹ ਲਿਖਿਆ ਹੋਇਆ ਇਹਦੇ ਪਰ। ਤੇ ਦੇਖਦੇ ਆ ਹੁਣ ਅਲੱਗ-ਅਲੱਗ ਆ ਦਿੱਤੇ ਹੋਏ ਇਹਦੇ ਭਾਈ ਕੱਟਣੇ ਵਾਲੇ ਸਿਸਟਮ ਜਿਹਾ, ਹਨਾ। ਇਹ ਹੁਣ ਆਪਾਂ ਨੇ ਕੱਢ ਕੇ ਦੇਖਣੀ ਆ ਇਹਦੇ ਵਿੱਚ ਨੂੰ, ਕੱਢ ਕੇ ਦੇਖਣੇ, ਕਾਜੂ ਦੇਖਣੇ ਆ ਜੀ ਹੁਣ ਕੱਢ ਕੇ। ਦੇਖਦੇ ਆ ਹੁਣ ਕਿਆ ਬਣਦਾ। ਥੋੜੇ ਜਿਹੇ ਪਾ ਕੇ ਦੇਖਦੇ ਆ ਪਹਿਲਾਂ। ਪਾ ਤੇ ਜੀ ਕਾਜੂ। ਦੀਦੀ, ਆ ਦੇਖ ਤਾਂ ਘੁਮਾ ਕੇ, ਕਾਜੂ ਥੋੜੇ ਜਿਹੇ ਪਾਏ ਮੈਂ ਹਜੇ। ਇੱਧਰ ਆ ਕੇ ਦੇਖ, ਦੇਖ ਤਾਂ ਕੰਮ ਕਰਦੀ ਵੀ ਆ ਮਸ਼ੀਨ।
ਦੇਖਦੇ ਆਂ ਜੀ ਹੁਣ ਕਿਆ ਬਣਦਾ। ਘਰ ਦੀ ਦੀ ਚਾਲੂ ਫਿਰ। ਇਹਦਾ ਜ਼ਿਆਦਾ ਹੀ ਬਰੀਕ ਹੋ ਗਿਆ। ਹੈਂ? ਜ਼ਿਆਦਾ ਬਰੀਕ ਨਹੀਂ ਕਰਤਾ ਕਿ ਠੀਕ ਆ?
ਦਿਖਾ ਲਾ ਬਿੰਦੇ। ਹਨਾ, ਵੀ ਇਸ ਤਰ੍ਹਾਂ।
ਵੈਸੇ ਤਾਂ ਹੁੰਦੇ ਆ ਟੋਟੇ, ਹਨਾ? ਆ ਝਾੜੀ, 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 ਉਹ ਮਸ਼ੀਨ 'ਚ ਮੂਹਰੇ। ਨਾ, ਨਾ, ਡੱਬੀ ਉਹ ਕਰੀ ਵੀ ਆ ਮੈਂ। ਚੱਕ ਨਹੀਂ ਹੋਣੀ, ਇਹਨੇ ਫਕੜ ਕਰੀ ਹੋਈ ਆ ਮਸ਼ੀਨ ਨੇ ਥੱਲੇ।
ਦੇਖ ਤਾਂ ਦਿਖਾਇਆ ਵੀ ਇਸ ਤਰ੍ਹਾਂ ਦੇ ਕਰਦੀ ਏ।
ਦੇਖਾਂ, ਪੁੱਛਾਂ ਹਲਵਾਈ ਸਾਹਿਬ ਨੂੰ।
ਮੋਟਾ ਦੇਖਦੇ ਤਾਂ ਮੋਟਾ ਕਰ।
ਹਲਵਾਈ ਸਾਹਿਬ, ਆਹ ਦੇਖੋ ਤਾਂ ਟੋਟੇ ਐਕਣਾਂ ਦੇ ਠੀਕ ਆ?
ਹਾਂ, ਹਾਂ, ਨਾ, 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 ਉਹ ਕਰ ਦੋ, ਇਹਨੂੰ ਕੁੱਟ ਦੋ।
ਇਹਦਾ ਬਰੀਕ ਹੋ ਗਏ ਜ਼ਿਆਦਾ।
ਪੌਣੀ ਚ ਪਾ ਕੇ ਕੁੱਟ ਦੋ ਬਸ।
ਠੀਕ ਆ।
ਪੌਣੀ ਚ ਪਾ ਕੇ ਕੁੱਟ ਦੋ, ਪੌਣੀ ਚ ਪਾ ਕੇ।
ਅੱਛਾ।
ਪੌਣੀ ਚ ਪਾ ਕੇ ਕੁੱਟ ਦੋ।
ਦੂਆ ਦੇਸੀ ਨੁਸਖਾ ਹੀ ਵਰਤ ਲਈਏ।
ਹਾਂ, ਹਾਂ, ਮੈਂ ਫਿਰ ਉਹ
ਠੀਕ ਆ। ਠੀਕ, ਉਹਦੇ 'ਚ ਪਾ ਕੇ ਕੁੱਟਦੇ ਫਿਰ।
ਇਲਾਇਚੀਆਂ ਪੀਸ ਦੇ, ਇਲਾਇਚੀਆਂ।
ਇਲਾਇਚੀਆਂ ਲੱਗੇ ਪੀਸਣ।
ਇਹ ਪਾ ਲਿਓ।
ਇਲਾਇਚੀਆਂ ਪੁੱਛੀ ਵੀ ਉਹ ਫੋਲਰ ਸਣੇ ਉਹ ਕਰਨੀ ਹੈ ਕਿ ਇੱਕ?
ਹਾਂ, ਹਾਂ, ਫੋਲਰ ਸਣੀ, ਫੋਲਰ ਸਣੀ। ਤੇ ਆਹ ਵਾਲਾ ਨੁਕਤਾ ਜੀ ਆਇਆ ਨਹੀਂ ਕੰਮ, ਥੋੜਾ ਬਰੀਕ ਜ਼ਿਆਦਾ ਹੋ ਗਿਆ। ਕਿਉਂਕਿ ਆਹ ਦੇਖੋ, ਆਹ ਥੋੜਾ ਜ਼ਿਆਦਾ ਚੂਰਾ।
ਮੋਟਾ ਪਾਸਾ ਹੋਣਾ ਕੁਛ। ਦੇਖਿਓ, ਉਹ 'ਚ ਹੋਰ ਵੀ ਹੈਗਾ।
ਹੋਰ ਵੀ ਹੈਗੇ ਐ ਤਾਂ, ਹੋਰ ਦੇਖ ਲੈਂਦੇ ਆ ਜੀ ਇੱਧਰ ਡੈਡੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਚ ਰੱਖੇ। ਮਹਾਂ ਵੀ ਹੈਲਪ ਕਰਾਉਣ ਵਾਸਤੇ ਜ਼ਰੂਰ ਪਹੁੰਚੀਏ। ਵੈਸੇ ਤੁਸੀਂ ਜਿਹੜੇ ਘਰ ਦੇ ਨੇ, ਕੰਮ ਤਾਂ ਤਕਰੀਬਨ ਨਿਬੇੜਿਆ ਹੋਇਆ ਹੀ ਹੈ।
ਹਾਂਜੀ ਹਾਂ, ਨਹੀਂ ਮੈਂ ਜੈਸਮੀਨ, ਹਾਂ ਠੰਡ ਬਹੁਤ ਆਈ ਅੱਜ। ਮੈਂ ਜੈਸਮੀਨ ਨੂੰ ਸਗੋਂ ਸਪੈਸ਼ਲ ਕਿਹਾ, ਮੈਂ ਕਿਹਾ ਵੀ ਡੈਡੀ ਨੂੰ ਬੁਲਾ।
ਹਾਂ, ਹਾਂ, ਹਾਂ।
ਵੀ ਭਾਈ, ਜੇ ਹੋਰ ਨਹੀਂ, ਮੈਂ ਕਿਹਾ ਵੀ ਹਲਵਾਈ ਸਾਹਿਬ ਸਾਡਾ ਤਾਂ ਹੁਣ ਕਹਿਣਾ ਔਖਾ ਮੰਨਦੇ ਆ।
ਨਹੀਂ। ਹੈਲੋ। ਹਾਂ, ਲਿਫਾਫੇ 'ਚ ਪੈਕ ਕਰ ਲਿਆ, ਕਿੱਥੇ ਨੂੰ ਘਰ ਨੂੰ ਲੈ ਕੇ ਜਾਣਾ ਹੈ? ਸਾਡਾ ਮਟੀਰੀਅਲ ਹੈ। ਹੈਲੋ।
ਇਹ ਅੱਛਾ, ਤੋਲਣੇ ਵਾਲਾ ਕੰਮ ਚੱਲ ਰਿਹਾ ਹੈ ਜੀ।
ਇਹ ਵੀ ਪਤਾ ਕਿਆ ਚੱਕਰ ਹੈ, ਮੈਂ ਇੱਕ ਚੀਜ਼ ਨੋਟ ਕਰੀ ਦੀ ਇੱਥੇ।
ਹਾਂਜੀ।
ਟੋਟਲ ਐਨ ਫੁੱਲ ਇਹਨੇ ਕੁਆਂਟੀਟੀ ਲਿਖੀ ਹੋਈ ਹੈ ਵੀ ਕਿੰਨਾ ਮਿੱਠਾ ਪੈਣਾ।
ਹਾਂਜੀ, ਹਾਂ।
ਕਿੰਨਾ ਵਿੱਚ ਮੰਨ ਲਓ ਵੀ ਦੁੱਧ ਪੈਣਾ ਜਾਂ ਕਿਆ ਚੀਜ਼ ਆ, ਹਰੇਕ ਚੀਜ਼ ਦੀ ਤੋਲ ਪਰਖ ਕੇ।
ਤੋਲ ਕੇ।
ਔਰ ਬੰਦਾ ਗਲਤ ਵੀ ਨਹੀਂ ਹੁੰਦਾ ਫਿਰ ਕਦੇ।
ਇਹ ਤਾਂ ਹੈ ਜੀ, ਹਾਂ।
ਇਹ ਤਜਰਬਾ ਹੁੰਦਾ ਲਾਈਫ ਦਾ। ਆਹ ਇੱਧਰ ਦੇਖ।
ਬਣਾ ਤੇ ਬੱਟੇ।
ਦੇਖਣ ਦੀ ਲੋੜ। ਕਿਲੋ ਇਹਨੇ ਦੇਖ ਲਿਆ ਵੀ ਆਹ ਕਿਲੋ ਆਏ ਵੇ ਆ।
ਹਾਂਜੀ, ਹਾਂ।
4 ਕਿਲੋ ਬਣਾ ਲੈ ਲੈ।
4 ਕਿਲੋ ਦਾ।
ਬਣਾਉਣੇ ਵਾਲੀ ਚੱਲ ਪਈ ਤੇਰੀ, ਕਰੀ ਬੰਦ ਮਾੜੀ ਜੀ ਯਾਰ।
ਤੇ 4 ਕਿਲੋ ਹੋ ਗਿਆ ਜੀ ਵਜਨ।
ਹੈਲੋ।
4 ਕਿਲੋ ਹੋਣਾ, ਹਾਲ ਕਰਿਆ ਨਹੀਂ ਇਹਨੇ, 4 ਕਿਲੋ ਲੱਗਿਆ ਪਿਆ।
ਹਾਂ, ਹੈਗਾ ਇੱਥੇ ਫੂਲ ਹੈ, ਫੂਲ।
ਫੂਲ। ਨਹੀਂ ਪੈਣਾ ਸਮਾਨ।
ਹਜੇ ਪੈਣਾ ਜੀ ਹੋਰ। ਡੈਡੀ, ਉਹ ਮਸ਼ੀਨ ਨੇ ਬੜਾ ਅੱਜ ਸਾਥ ਦਿੱਤਾ, ਜਿਹੜੀ ਲਿਆਂਦੀ ਤੀ ਨਾ ਜੀ, ਉਹ ਕਰਨੇ, ਕੱਦੂਕਸ ਕਰਨੇ ਵਾਲੀ।
ਹੈਂ?
ਤੁਸੀਂ ਦੇਖੀ?
ਨਹੀਂ। ਮੈਂ ਆਹ ਲਿਆਂਦੀ?
ਦੀਦੀ। ਹਾਂ ਦੀਦੀ, ਲਿਆਈ ਮਾੜੀ ਚੱਕ ਕੇ, ਉੱਥੇ ਪਈ ਫਿਰੇ।
ਉਹ?
ਉਹਦਾ ਉਹ ਲਿਆਂਦੀ ਜੀ ਅਸੀਂ, 10 ਕੁ ਦਿਨ ਹੋਏ।
ਅੱਛਾ।
ਪਰ ਆ ਤਾਂ ਨੇਰੀ ਲਿਆਣ ਤੀ ਜੀ ਉਹਨੇ ਤਾਂ।
ਵਾਹ ਜੀ।
ਨਜ਼ਾਰਾ ਆ ਗਿਆ ਜੀ।
ਮੁੜ ਕੇ ਸਾਨੂੰ ਬੁਲਾ ਲਿਆ ਕਰ, ਕਿਤੇ ਕੱਦੂਕਸ ਕਰਨਾ ਹੁੰਦਾ, ਪੈਸੇ ਪੂਸੇ ਦੇ ਦੇ ਕਰ, 5000 ਰੁਪਏ ਲਿਆ ਕਰਨਾ ਸੀ।
ਹਾਂ।
5 ਕਿਲੋ ਗਾਜਰਾਂ ਕੱਦੂ ਕਰਨਾ।
ਹੋਰ ਕਿਆ?
ਠੀਕ ਹੈ? ਪਾ ਲੈ ਇਹਦੇ ਚ, ਘੱਟ ਪਾ ਲਿਆ, ਮੈਂ ਕਰਾਉਣਾ ਤੇਰੇ ਕਾ ਕੰਮ।
ਪਾ ਲੈ, ਇਹ ਚ ਘੱਟ ਆ।
ਉਹ ਦੇਖੋ ਮਸ਼ੀਨ।
ਅੱਛਾ, ਅੱਛਾ।
ਇਹ ਤਾਂ ਮੈਂ ਲੈ ਜਾਣੀ।
ਲੈ ਜਾ,
ਤੂੰ ਲੈ ਜਾ ਭਾਈ, ਕੋਈ ਗੱਲ ਨਹੀਂ।
ਹਾਂ, ਨਾ, ਨਾ, ਠੀਕ ਹੈ, ਠੀਕ ਲੱਗੀ ਹੈ ਨਾ ਗੱਲਬਾਤ ਨਾ।
ਬਹੁਤ ਵਧੀਆ ਜੀ।
ਇਹਦੇ ਚ ਹੋਰ ਵੀ ਕੋਈ ਬਣਦਾ?
ਹਾਂਜੀ, ਹਾਂ।
ਇਹ ਚ ਮੂਲੀਆਂ ਵਗੈਰਾ।
ਪਤਾ ਚੱਲ ਮੂਲੀਆਂ ਦਾ ਵੀ ਹੋ ਗਿਆ।
ਮੂਲੀਆਂ ਬਾਕੀ।
ਨਹੀਂ, ਮਤਲਬ ਕੋਈ ਜੂਸ ਤਾਂ ਨੀ ਨਿਕਲਦਾ?
ਜੂਸ ਨਹੀਂ ਜੀ।
ਨਿਕਲਦਾ ਮੇਰੇ ਖਿਆਲ।
ਜਲੂਸ ਨਹੀਂ ਨਿਕਲਦਾ, ਜਲੂਸ ਥੋੜਾ ਕੱਢਣਾ ਸੀ।
ਜੂਸ ਨਹੀਂ ਨਿਕਲਦਾ।
ਅੱਛਾ, ਅੱਛਾ, ਪਾ ਬਾਬੇ, ਕਿਆ ਕਰੀਏ ਨਾ ਯਾਰ।
ਇੱਕ ਦੂਆ ਕਟਰ ਜਿਹਾ ਹੱਥ ਵਾਲਾ।
ਦੱਬ ਦੇ ਮਾੜੇ ਜਿਹੇ ਥੱਲੇ ਨੂੰ। ਅੱਛਾ, ਇੱਕ ਹੱਥ ਵਾਲਾ ਕਟਰ ਹੈ। ਕਿੰਨੇ ਦੇ ਆਏ ਤੇ ਇਹ?
ਇਹ ਤਾਂ ਜੀ 800 ਦੀ ਆ।
ਨਹੀਂ ਯਾਰ, ਉਹ ਪਾ ਦੇ, ਡਰ ਕੇ ਕਾਹਦੇ ਪਾਈ ਜਾਂਦਾ?
ਉਹ ਮੈਂ ਕਿਹਾ
ਵੈਸੇ ਤਾਂ ਇਹ 12.5 ਕਿਲੋ ਗਾਜਰਾਂ ਅਸੀਂ ਤੋਲ ਕੇ ਹੀ ਕਰੀਆਂ।
ਬਾ ਫਿਰ ਇਹਦਾ ਮਤਲਬ ਇਹ ਤਿੰਨ ਹਿੱਸਿਆਂ 'ਚ ਵੰਡ ਹੋਣੀ।
ਹੁਣ ਹਲਵਾਈ ਸਾਹਿਬ ਨੂੰ ਸਾਡੇ
ਰਹਿਣ ਦੋ, ਰਹਿਣ ਦੋ, ਰਹਿਣ ਦੋ ਬਸ।
ਹੁਣ ਹਲਵਾਈ ਸਾਹਿਬ ਨੂੰ ਸਾਡੇ 'ਤੇ ਭਰੋਸਾ ਨਹੀਂ, ਕਿਆ ਕਰੀਏ ਜੀ?
ਭਰੋਸਾ ਕਿਆ ਨਹੀਂ ਹੈਗਾ, ਕੰਡਾ ਤੁਸੀਂ ਫਸਾਇਆ ਵਾ ਉੱਧਰ।
ਹਾਂ।
ਇਹ ਮੈਨੂੰ ਕਹਿੰਦੇ ਪਾਈ ਚੱਲ, ਪਾਈ ਚੱਲ। ਆਹ ਦੇਖ ਲਓ ਹੁਣ, ਆਹ ਲੈ, ਆਹ ਦੇਖ ਲਓ ਹੁਣ।
ਉਹ ਮੇਰੀ ਗੱਲ ਸੁਣ ਯਾਰ,
ਨਹੀਂ, ਕੱਢ ਦੋ ਹੁਣ।
ਆਹ ਜ਼ਿਆਦਾ ਹੋ ਗਿਆ ਕੰਮ।
ਇਹਨੇ ਹੁਣ ਉੱਧਰ ਦੇਖ ਲੈਣਾ ਕਿਲੋ ਹੋਰ ਪਾ ਕੇ।
ਹਾਂ, ਆ ਲਓ, ਕਿਲੋ ਲਿਆਂਦੇ ਹੁਣ ਮਾਂਹ ਨਾ ਦੂਏ।
ਫਸ ਗਏ ਸੀ
ਤੂੰ ਤਾਂ ਉਹ ਜੱਟ ਸੌਦਾ ਕਰੀ ਜਾਂਦੇ ਆ।
ਜੱਟ ਸੌਦਾ ਪੈਣਾ ਹੈ ਇਹ ਸਮਾਨ।
ਹੈਂ? ਆ ਲਓ।
ਉਹ ਲੈ।
ਉਹ ਅਜੇ ਵੀ ਜ਼ਿਆਦਾ।
ਕਿੰਨੀਆਂ ਹੋ ਗਈਆਂ ਇਹ?
ਉਹ ਪੱਕੀ ਗੱਲ ਆ।
5 ਕਿਲੋ ਹੋ ਗਿਆ।
ਇਹਦੇ ਥੱਲੇ ਵਧਿਆ ਹੋਇਆ।
ਖੜ ਜਾਓ, ਖੜ ਜਾਓ। ਇਹ ਸਮਝ ਲਓ ਗਾਜਰਾਂ ਛੇ ਹੀ ਹੋ ਗਈਆਂ ਹੋਣੀਆਂ।
ਸਹੀ ਗੱਲ ਹੈ।
ਨਹੀਂ ਜੇ ਤੇ ਬਾਹਰ ਜ਼ਿਆਦਾ ਹੈ ਫਿਰ ਇਹਦੇ ਹਿਸਾਬ ਨਾਲ।
ਜ਼ਿਆਦਾ ਹੈ ਜੀ।
ਅੱਧੀਆਂ ਥੋੜੋ ਪਾਈਆਂ ਤਾਂ ਹਰੇ ਇਹਦੇ ਚ 6 ਕਿਲੋ ਤਾਂ ਇਹ ਹੋ ਵੀ ਗਈਆਂ।
ਪਤਾ ਨਹੀਂ ਹੁਣ ਪਾਣੀ ਜ਼ਿਆਦਾ ਛੱਡਤਾ ਜੀ ਇਹਨਾਂ ਨੇ।
ਪਾਣੀ ਕਿੱਥੋਂ ਹੋਊਗਾ? ਇਹ ਤਾਂ ਵਿੱਚੇ ਦੀਆਂ।
ਪਹਿਲਾਂ ਧੋ ਲੀਆਂ ਦੀਆਂ, ਬਾਅਦ ਮਾ ਤਾਂ ਨਹੀਂ ਧੋਤੀਆਂ ਦੀਦੀ।
3 ਕਿਲੋ ਹੈ।
ਹਾਂ ਜੀ, ਹਾਂ। 3 ਕਿਲੋ ਮਾਂਹ ਖਾਏ ਗਏ ਇਹ।
5 ਹੋ ਗਏ, ਫਿਰ ਤਾਂ ਉਨਾ ਹੀ ਹੋ ਗਿਆ।
ਪੂਰੀਆਂ ਹੋਣਗੀਆਂ, ਦੇਖ ਲਿਓ ਤੁਸੀਂ। ਤੁਸੀਂ ਉਂਝ ਧੱਕਾ ਕਰੀ ਜਾਂਦੇ ਲੋ, ਹਜੇ ਵੀ ਵੱਧ।
ਹਾਂ।
ਫੇਰ?
ਠੀਕ। ਸਾਡੇ 12 ਪੂਰਾ ਕਿਲੋ ਤੇ ਤਾਂ ਉੱਪਰ ਹੀ ਹੈ ਜੁਗਾੜ ਤੇਰਾ ਇਹ।
ਪਰ ਬਾਅਦ ਮਾ ਵੀ ਮੁੱਲਾਂ ਤਾਂ ਕਰਾਈਆਂ ਹਨਾ ਜੀ 2 ਕੁ ਕਿਲੋ।
ਹਾਂ, ਵੱਧ।
ਹਾਂ, ਬਾਅਦ ਮਾ ਕਰਾ ਲੀਆਂ ਇਹਨਾਂ ਨੇ।
ਚੀਨੀ ਲਿਆਓ।
ਕਿਆ ਲਈਏ?
ਚੀਨੀ।
ਚੀਨੀ ਦੀਦੀ, ਲਿਆਈ ਚੀਨੀ।
ਲਿਖੀ ਤਾਂ ਹੈ ਨਹੀਂ ਚੀਨੀ।
ਲਿਖੀ ਵੀ ਜੀ, 12 ਕਿਲੋ, 12 ਕਿਲੋ ਲਿਖੀ ਵੀ ਮੇਰੀ। 15 ਕਿਲੋ ਘੱਟੋ ਘੱਟ।
ਠੀਕ ਹੈ, ਠੀਕ ਹੈ, ਠੀਕ ਹੈ।
ਚੌਲ ਰਹਿ ਗਏ ਜੀ, ਬਿੱਲੂ ਬਾਈ ਨੇ ਚੌਲ ਨਹੀਂ ਪਾਏ, ਉਹ ਲੈ ਕੇ ਆਉਣੇ ਪੈਣੇ। ਉਹ ਮੈਂ ਵੀ ਦਿਮਾਗ ਚੋਂ ਹੀ ਰਹਿ ਗਿਆ, ਤੁਹਾਨੂੰ ਇਹ ਕਹਿੰਦਾ।
ਬੇਸਣ ਬਦਲ ਕੇ ਲਿਆਉਣਾ ਉਹਨੂੰ ਕਹਿੰਦੇ ਬਸ।
ਬੇਸਣ ਵਾਲਾ ਵੀ ਡੈਡੀ ਪੰਗਾ ਪੈ ਗਿਆ।
ਹਾਂ, ਮੋਟਾ ਚਾਹੀਦਾ?
ਨਾ, ਨਾ।
ਇਹ ਕਹਿੰਦੇ
ਬੇਸਣ ਮੈਂ ਵਰਤਣਾ ਗਾ, ਉੱਪਲ ਦਾ ਬੇਸਣ ਆਪਾਂ ਉੱਥੇ ਵੀ ਮੰਗਾਇਆ ਤੇ ਬਦਲ ਕੇ, ਆ ਬੇਸਣ ਵੀ ਬਦਲ ਕੇ ਲਿਆਉਣਾ।
ਕਿਹੜਾ ਚਾਹੀਦਾ ਤੈਨੂੰ ਬੇਸਣ?
ਉੱਪਲ ਦਾ।
ਉੱਪਲ ਦਾ।
ਜੇ ਹੁਣ ਉੱਪਲ ਉਹਦੇ ਕੋਲ ਨਾ ਆਉਂਦਾ ਹੋਵੇ?
ਜਿੱਥੇ ਮਰਜ਼ੀ ਲਿਆ ਕੇ ਦੂੰਗਾ ਸਾਲਾ ਆਪੇ ਉਹ।
ਓਏ, ਗਾਲ ਕਾਹਦੇ ਕੱਢਦਾ ਤੂੰ? ਕਹਿ ਵੀਡੀਓ ਬਣਦੀ ਐ।
ਹਾਂ।
ਬੰਦਾ ਮੇਰਾ ਪੱਕਾ ਉਹ।
ਦੁਕਾਨਦਾਰ।
ਨਾ ਮੈਂ ਸੁਣਾ ਨਾ ਸੁਣਾਵਾਂ ਕਿਸੇ ਨੂੰ।
ਦੁਕਾਨਦਾਰ ਨੂੰ ਪੈਸੇ ਦੇਣੇ ਨਹੀਂ, ਮੁਫਤ ਦੇਣਾ ਸਮਾਨ ਤੇ।
ਮੁਫਤ ਨਹੀਂ ਦੇਣਾ ਹੈਗਾ ਉਹ।
ਨਹੀਂ, ਕੰਪਨੀ ਕਈ ਵਾਰ ਉਹ ਮੈਂ ਕਰਿਆ ਜੀ ਬਾਈ ਨੂੰ ਫੋਨ, ਉਹ ਕਹਿੰਦਾ ਯਾਰ ਮੇਰੇ ਕੋਲ, ਉਹ ਤਾਂ ਕਹਿੰਦਾ ਮੇਰਾ ਇਹ ਜੇ, ਕਹਿੰਦਾ ਕਿਤੇ ਵੀ ਤੁਹਾਨੂੰ ਲੱਗਦੀ ਆ ਕੰਪਲੇਂਟ।
ਪਤਾ ਕਿਆ, ਉਹਨਾਂ ਦੇ ਚੱਕੀ ਆ, ਉਹ ਆਪਣਾ ਆਪ ਪੀਂਹਦੇ ਆ।
ਹਾਂ, ਨਹੀਂ, ਰਾਜਧਾਨੀ ਕੰਪਨੀ ਦਾ ਹੈ, ਉਹ ਕਹਿੰਦੇ।
ਨਹੀਂ, ਰਾਜਧਾਨੀ ਅਸੀਂ ਨਹੀਂ ਵਰਤਦੇ ਹੈਗੇ, ਨਾ ਸਾਨੂੰ ਉਹ ਹੋਏਗਾ।
ਹਾਂ ਜੀ।
ਅਸੀਂ ਨਹੀਂ ਇਹਨੂੰ ਕਦੇ ਵਰਤੇ ਨਹੀਂ ਹੈਗੇ ਸਮਾਨ ਉਹਨੂੰ।
ਹਾਂ।
ਇਹ ਵੀ ਪੰਗਾ ਹੀ ਪੈ ਗਿਆ, ਹੁਣ ਬੇਸਣ ਬਦਲਾਉਣ ਜਾਣਾ ਪੈਣਾ।
ਨਹੀਂ, ਬੇਸਣ ਨਹੀਂ ਲਾਉਣਾ, ਤੂੰ ਟੋਟਾ ਬਦਲ ਕੇ ਲਿਆ ਬਸ, ਬੇਸਣ ਉਹੀ ਲੈ ਕੇ ਆ ਵਿੱਚ ਫਿਰ ਦੇਖਦੇ
ਆ ਵੀ ਗੱਲ
ਮੈਂ ਨਾ ਟੋਟਾ ਬੱਲੇ ਮੈਨੂੰ ਫੇਰ ਹੱਥਾਂ ਦੱਸ ਦੇਣਾ, ਮੇਰੇ ਉਹ ਤਾਂ ਗੁੰਦ ਮਗਰ ਚੀੜਦਾ ਹੁੰਦਾ, ਮੇਰੇ
ਹਾਂ,
ਇਹ ਜਿਹੜਾ ਘਰਾਂ ਲਿਆਂਦਾ ਵਾ ਦੂਆ ਅੰਦਰ, ਉਹ ਵੀ ਤੇ ਪਿਆ ਲਿਆਂਦਾ ਵਾ, ਉਹ ਵੀ ਦਿਖਾਈ ਨਾ ਮਾੜਾ ਜਿਹਾ ਲਿਆ ਕੇ, ਜਿਹੜਾ ਦੂਆ ਲਿਆਂਦਾ ਵਾ
ਹੱਥ ਨੇ ਦੱਸ ਦੱਸ ਦੇਣਾ। ਹਾਂ, ਮੇਰੇ ਹੱਥ ਨੂੰ ਦੱਸੂਗਾ।
ਆ ਉਹ ਦਿਖਾ ਲਓ।
ਕੌਲੀ ਭਰ ਕੇ ਲਿਆਈ। ਜਿਹੜਾ ਤੁਸੀਂ ਘਰਾਂ ਵਰਤਦੇ ਆ ਤੇ ਰੋਪੜ ਤੇ ਲਿਆਉਂਦੇ ਆ, ਉਹ ਕਹਿੰਦੇ ਉੱਪਲੇ ਆ ਮੈਨੂੰ ਲੱਗਦਾ ਸ਼ਾਇਦ।
ਹਾਂ ਜੀ, ਹਾਂ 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 ਜੀ, ਹਾਂ ਹਾਂ, ਉਹ ਦਿਖਾ ਲੈਂਦੇ। ਹਾਂ ਜੀ ਹਾਂ, ਉਹ ਮੈਨੂੰ ਲੱਗਦਾ ਉੱਪਲੇ ਲੱਗਦਾ।
ਉਹ ਦਿਖਾਓ ਮੈਨੂੰ ਜਾ ਕੇ, ਧਿਆਨ ਕਰੀਏ, ਉਹ ਕਰ ਲਓ।
ਤੁਸੀਂ ਮੇਰੇ ਨਾਲ ਉਹ ਨਾ ਕਰੋ, ਇਹ ਜਾ ਕੇ ਉਹ ਤੁਸੀਂ ਉਹ ਕਰ ਲਓ ਭਾਵੇਂ। ਹਾਂ, ਮੇਰਾ ਹੱਥ
ਉਹ ਤੇਰੇ ਨਾਲ ਉਹ ਨਹੀਂ ਕਰਨਾ ਅਸੀਂ, ਤੂੰ ਨਾ ਸਾਡੇ ਕੋਲ ਉਹ ਕਰੀ ਜਾਈ
ਹੂੰ।
ਹਾਂ, ਬਸ ਠੀਕ ਹੈ, ਤੁਰਨ ਦੇ ਮਾਰੇ ਕਹਿ ਦਿੰਦੇ ਆ।
ਨਾ।
ਇਹ ਆ ਗਈ ਜੀ ਚੀਨੀ।
ਇਹ ਤਾਂ ਬੰਦੇ ਨੂੰ ਤਿਆਰ ਨੂੰ ਤੋਰੇ ਰੱਖਦਾ
ਉਹ ਕੋਈ ਕੋਈ ਹੁਣ ਕੋਈ ਬੱਟੀ ਕੋਈ
ਚੀਨੀ ਦੇਖ ਲਓ, ਮਿਸਰੀਆਂ ਵਰਗੀ ਆ ਮੋਟੀ।
ਲੈ ਵੀ ਵਾਕਈ ਚੀਜ਼
ਚੀਨੀ ਉੱਪਲ ਦੀ ਹੈ, ਨਾ ਉਹਦੀ ਹੈ, ਇਹ ਕਿਆ ਕਹਿੰਦੇ ਹੁੰਦੇ ਉਹਨੂੰ,
ਚੀਨੀ ਉੱਪਲ ਦੀ
ਕਾਦੀ
ਉੱਤਮ
ਉੱਤਮ।
ਉੱਤਰ।
ਉੱਤਮ ਆ, ਉੱਪਰ ਲਈ।
ਹਾਂ, ਉੱਪਰਲੇ ਚੜਿਆ ਹੋਇਆ ਇਹਦੇ ਮਨ ਦੇ ਵਿੱਚ।
ਸਹੀ ਗੱਲ।
ਆਹ ਲਾ ਲਓ ਭਾਵੇਂ, ਇਹ ਕਿਹੜੀ ਕੁਆਲਿਟੀ ਹੈ ਦੇਖ ਲਓ।
ਨਹੀਂ, ਜਿਹੜੇ ਮੈਨੂੰ ਐਂ ਦੱਸੇ ਸਾਡੇ ਝੋਲੇ ਝੂਲੇ ਬਾਕੀ ਤੂੰ
ਇਹਦੇ ਨਾਲ ਚੀਨੀ
ਸਲਫਰ
ਵੱਟ
ਆਉਂਦੀ ਹੈ, ਇਹ ਵੀ
ਫ੍ਰੀ।
ਕਰਦੇ ਜਾਂਦਾ।
ਚੀਨੀ ਹੈ ਜੀ।
ਇਹ ਵੀ ਚੀਨੀ ਦਾ ਹੈ?
ਹਾਂ ਹਾਂ, ਇਹ ਵੀ ਚੀਨੀ ਹੈ, ਦੇਖ ਲਓ।
ਅੱਛਾ, ਉੱਤਮ ਦਾ ਹੀ ਹੈ
ਹਾਂ, ਐਲ ਐਲ
ਉੱਤਮ ਹੈ,
ਉਹ।
ਐਲ।
ਆ ਦੇਖੋ, ਆ ਲਿਖਿਆ ਬਾਈ
ਹਾਂ
ਉੱਤਮ।
ਉੱਤਮ ਸ਼ੂਗਰ।
ਹਾਂ, ਉੱਤਮ ਹੈ।
ਹਾਂ,
ਅੱਛਾ, ਮੇਰੀ ਗੱਲ ਸੁਣ,
ਮੈਂ ਥੋੜਾ ਕੁੱਕਰ ਨਹੀਂ ਫਰਕ ਪੈ ਗਿਆ।
ਚੱਲ ਛੱਡ, ਕਾਹਨੂੰ ਕਹਿਣਾ ਹੁਣ ਕਿਹੜਾ ਸੁਣਦਾ ਕੋਈ ਇਹ ਅਮੀ ਸੁਣਾਉਣ ਪਰ ਹੋਇਆ ਹੋਇਆ। ਹਾਂ, ਫਿਰ ਹੁਣ ਤੈਨੂੰ ਚੀਨੀ ਲਿਆ ਕੇ ਤਾਂ ਦੇਤੀ ਹੂੰ, ਕਸਰ ਕਿਆ ਰਹਿ ਗਈ? ਭਾਂਡਾ ਚਾਹੀਦਾ ਕੋਈ?
ਬਸ ਕਸਰਾ। ਹਾਂ ਜੀ, ਹਾਂ ਜੀ,
ਹਲਵਾਈ ਸਾਹਿਬ, ਖੋਆ ਤਾਂ ਮਿਣੀਏ ਮੜਾ, ਕਿੰਨਾ ਨਿਕਲਿਆ ਦੁੱਧ ਚੋਂ?
ਕਿੰਨੇ ਕਿੰਨੇ ਲੀਟਰ ਵਿੱਚ ਤੇ
ਕੋਈ ਮੰਨ ਲੈਂਦੇ
ਇਹ 20 ਲੀਟਰ ਦਾ ਜੀ। ਦੇਖੀਏ ਕਿੰਨੇ ਕਿਲੋ ਹੋਇਆ।
ਲੋ, ਹੁਣੀ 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 ਆ ਜਾਣਾ ਤੁਹਾਡੇ ਕੋਲ ਸਾਰਾ ਡਾਟਾ
ਡਾਟਾ ਸਾਰੇ ਕੱਢ ਦੇਣਾ ਹੈ।
ਹਾਂ, ਬਸ ਬਸ।
ਅੱਛਾ, ਹੁਣ ਤਾਂ ਦੋ ਦੋ ਉਹਦੇ ਚ ਬਣਾਉਣੀ ਹੈ ਬਾਬੇ।
ਹਾਂ ਯਾਰ, ਦੋ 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 ਪ੍ਰੋਜੈਕਟ ਹੈ ਜੀ ਇਹ।
ਆ ਲਓ,
ਲਓ ਭਾਈ, ਪਹਿਲਾਂ ਹੁਣ ਚੀਨੀ ਮਿਣੀ ਜਾਊਗੀ। ਚੀਨੀ ਹੁਣ ਹਾਈ ਰੱਖ ਲੈਣਾ ਡੱਬਾ ਜਿਹਾ ਜੀ। ਅੱਛਾ,
ਇਹਨੇ ਡਾਇਰੈਕਟ ਹੀ ਮਾਰਨੀ ਵਿੱਚ ਸਿੱਧੀ ਉਹ 3-3 ਕਿਲੋ ਜੋੜ ਕੇ।
ਠੀਕ ਆ, ਠੀਕ ਆ। ਹਾਂਜੀ, ਹਾਂ ਹਾਂ ਹਾਂ।
2-2 ਕਿਲੋ
ਉਹ ਨੂਣ ਦਾ ਪੈਕਟ ਪਟ ਗਿਆ, ਪਟ ਗਿਆ ਥੋੜਾ ਜਿਹਾ, ਗਿਰਦਾ।
ਨਹੀਂ ਨਹੀਂ, ਉਹ ਨਹੀਂ ਜੀ, ਤੁਸੀਂ ਮੈਨੂੰ ਚੱਕਰਾਂ 'ਚ ਨਾ ਪਾਓ।
ਕਿਤੇ ਚੀਨੀਆਂ ਨੂੰ ਇਕੱਠੇ ਹੀ ਹੋ ਜਾਵੇ।
ਤੁਸੀਂ ਨਹੀਂ, ਮੈਨੂੰ ਚੱਕਰਾਂ 'ਚ ਨਾ ਪਾਓ, ਫਿਰ ਟੰਗਰਾਲੀ ਵਾਲਾ ਕੰਮ ਹੋ ਜਾਣਾ ਫਿਰ।
ਉਹ ਸੱਚੀ ਆ।
ਟੰਗਰਾਲੀ ਵਾਲਾ, ਟੰਗਰਾਲੀ ਵੀ ਹੋ ਗਿਆ ਤਾਂ ਕੰਮ ਕੋਈ ਕਿਆ ਹੋ ਗਿਆ ਤਾਂ?
ਹਾਂ ਜੀ, ਹਾਂ ਜੀ, ਹਾਂ ਜੀ। ਉਹ ਚੀਨੀ ਦੇ ਵਿੱਚ ਨੂਣ ਗਿਰੀ ਗਿਆ ਬਾਬਾ।
ਉਹ
ਹੈਂ, ਉਹ ਡਲੀ ਵਾਲਾ ਨੂਣ ਆਉਂਦਾ ਨਾ, ਨਿਆਣਿਆਂ ਦਾ ਨੂਣ ਲੈ ਕੇ ਆਇਆ ਕਰਦੇ ਨੇ, ਪਾ ਦੇ ਉਸ ਮਾ, ਪਾ ਦੇ ਉਹ।
ਹਾਂ ਹਾਂ, ਅੱਛਾ, ਚੱਲ ਹੋ ਗਿਆ ਬਰਾਬਰ।
ਜਾਂ ਜਲੇਬੀ ਨੇ ਖੋਈ ਖੰਡ, ਉਹ ਹੋ ਗਈ ਨਮਕੀਨ ਨਮਕੀਨ।
ਹਾਂ,
ਅੱਛਾ,
ਜਦ ਦੇਖੇ ਜਲੇਬੀਆਂ ਨਮਕੀਨ ਜਲੇਬੀਆਂ ਚੱਲੇ ਹੈਂ।
ਬਾਹਰ ਨਮਕੀਨ ਜਲੇਬੀਆਂ ਹੋ ਗਈਆਂ।
ਠੀਕ ਹੈ,
ਲਓ ਜੀ, ਇੱਧਰ ਹੁਣ ਚੱਲ ਰਿਹਾ ਇਹ ਬਰਫੀ ਬਣਾਉਣੀ ਆਪਾਂ।
ਦੇਖੋ ਇਹੀ ਹਿਸਾਬ ਕਿਤਾਬ ਹੁੰਦਾ, ਇਹੀ
ਹਾਂ ਜੀ, ਹਾਂ, ਬਰਫੀ ਵਾਲਾ ਜੀ ਇਹ।
ਹਾਂ ਜੀ ਹਾਂ
ਹਿਸਾਬ ਕਿਤਾਬ ਹੁੰਦਾ ਵੀ ਜਿੱਕਣਾ ਹੈ ਡੋਂਗਾ ਦਾ, ਜੇ ਡੋਂਗਾ ਹੀ ਉਹ ਕਰ ਲਿੱਤਾ ਜਾਂਦਾ ਵੀ ਕਿੰਨਾ ਕਿਲੋ ਦਾ ਕਿ ਅੱਧਾ ਕਿਲੋ ਦਾ ਇਹ, ਫਿਰ ਤੱਕੜੀ ਚ ਮਿਲੀ ਜਾ, ਡੋਂਗਾ ਹੀ ਮਿਲ ਲੈਂਦਾ ਇੱਕ ਵਾਰ, ਡੋਂਗੇ ਪਾਈ ਜਾਂਦਾ ਉਹਨੇ ਹੀ।
ਨਹੀਂ ਨਹੀਂ, ਫਿਰ ਬੱਟਾ ਕਾਹਦੇ ਵਾਸਤੇ ਮੰਗਾਇਆ, ਤੱਕੜੀ ਕਾਹਦੇ ਮੰਗਾਈ ਫਿਰ ਆਪਾਂ ਨੇ? ਫਿਰ ਲੋੜ ਹੀ ਨਹੀਂ ਹੈਗੀ ਸਾਨੂੰ।
ਹਾਂ।
ਆਪਾਂ ਨੇ ਕਿਹੜਾ ਦੋ ਜਾਂ ਤਿੰਨ ਤਾਂ ਧੜੇ ਪਾਣੇ ਜੀ ਸਾਰੇ ਉਹ।
ਨਹੀਂ, ਇਹ ਕਿੰਨੇ ਕਿਲੋ ਚ ਕਿੰਨੇ ਕਿਲੋ ਚੀਨੀ ਪਾਣੀ ਹੁਣ ਐਂ ਤਾਂ ਦੱਸੋ ਹਿਸਾਬ।
6 ਕਿਲੋ ਵਿੱਚ 4 ਕਿਲੋ ਪਾਉਣ ਲੱਗਿਆ ਵਾ ਮੈਂ।
ਅੱਛਾ ਜੀ,
ਚਾਰੇ ਪਾ ਦੇ ਬਸ, ਬਹੁਤ ਹੈ।
6 ਕਿਲੋ।
ਉਹ ਫੇਰ ਫਸ ਗਿਆ ਇੱਧਰ।
ਉਹ ਉਹ ਆ ਪਹਿਲਾਂ ਆਹੀ ਕੰਮ ਹੋਇਆ ਪਤਾ।
ਆ ਲਾ ਹੁਣ ਤਾਂ ਕਿਆ ਕਰਿਆ ਇਹ? ਆਪ ਵੀ ਉੱਕਣੀ ਕਰੀ ਜਾਂਦਾ ਹੁਣ, ਦੇਖ ਲੈ।
ਮੈਨੂੰ ਤਾਂ ਦਬਕਤਾ ਇਹਨੇ ਆਉਂਦੀ ਸਾਰੇ, ਇਹ ਦੇਖਦਾ ਨਹੀਂ ਵੀ ਪ੍ਰਧਾਨ ਹੈ ਕਿੱਧਰ ਹੈ।
ਸੌਦਿਆਂ ਚੋਂ ਚੀਨੀ ਨਿਕਲੀ ਨਹੀਂ ਜੀ।
ਚੀਨੀ ਤਾਂ ਮੈਂ ਕੈਂਸਲ ਨਹੀਂ ਤੀ ਕਰਤੀ, ਆਪਣੇ ਕੋਲ ਘਰਾਂ ਹੈਗੀ ਤੀ।
ਹਾਂ, ਠੀਕ।
ਤੈਂ ਹੀ ਕਿਹਾ ਤਾ ਵੀ ਘਰਾਂ ਪਈ।
ਚੌਲ ਵੀ ਹੈਗੇ, ਚੌਲ ਵੀ ਕਿਸੇ ਹੋਰ ਤੇ ਮੰਗਵਾਉਣੇ?
ਚੌਲ ਜੀ, ਚੌਲ।
ਉਹ ਵੀ ਹੋ ਗਈ ਗੱਲ।
ਦੱਸਤਾ ਵੀ ਇਹਨਾਂ ਨੂੰ ਵੀ ਹੈ ਨਹੀਂ।
ਚੌਲ ਤਾਂ
ਬਾਲ ਲਾ ਥੱਲੇ ਪਹਿਲਾਂ। ਤੇ ਐਂ ਬਣਾ ਦੂੰਗਾ।
ਇਹ ਰੋਟੀ ਖਾ ਲਈਏ ਪਹਿਲਾਂ।
ਹਾਂ, ਹਾਂ, ਪਹਿਲਾਂ ਪ੍ਰਸ਼ਾਦਾ ਛਕੋ। ਨਹੀਂ, ਪਹਿਲਾਂ ਲਿਆਏ ਤੇ ਅਸੀਂ, ਇਹ ਕਹਿੰਦੇ ਵੀ ਰੁਕ ਕੇ ਖਾਂਦੇ।
ਓਕੇ।
ਲਿਆਓ ਦੀਦੀ ਪ੍ਰਸ਼ਾਦਾ।
ਮੈਂ ਤਾਂ ਤੇਰੇ ਪਹਿਲਾਂ ਜਾਣ ਨੂੰ ਪਹਿਲਾਂ, ਮੇਰੇ ਚੁੱਭੀ ਨਹੀਂ ਛੱਡਣਾ।
ਆ ਲਓ, ਆ ਗਿਆ।
ਜੋਕਿਓ।
ਹਾਂਜੀ, ਜੋਕਿਓ। ਦੇਖਿਓ ਖੋਆ ਕਿੰਨਾ ਹੋਇਆ।
ਹਾਂ।
ਹੈਂ? ਲੱਗਦਾ ਤਾਂ ਐਂ ਆ ਵੀ ਭਾਈ 7 ਕੁ ਕਿਲੋ ਹੋ ਗਿਆ ਹੋਣਾ। ਬਾਕੀ ਹੁਣ ਦੇਖ ਲੈਂਦੇ ਆ ਕਿੰਨਾ ਨਿਕਲਿਆ ਖੋਆ। ਦੇਖਦੇ ਆ ਜੀ ਹੁਣ ਖੋਆ, 20 ਕਿਲੋ ਦੁੱਧ ਦਾ ਇਹ ਕਿੰਨਾ ਨਿਕਲਿਆ।
ਖੁਸ਼ਬੂ ਕਿੰਨੀ ਸੋਹਣੀ
ਖੁਸ਼ਬੂ ਤਾਂ ਖੋਏ ਦੀ।
ਖੋਏ ਦੀ ਤਾਂ ਹਾਂ, ਖੋਏ ਦੀ ਖੁਸ਼ਬੂ ਤਾਂ ਫਿਰ ਆਉਂਦੀ।
ਹੈ ਕਿਆ ਨਾ। ਬਸ, ਬਸ। ਅੱਛਾ, ਸਾਰਾ ਉਧਰ ਦੂਏ ਪਾਸੇ ਪਾਈ ਜਾਣਾ ਉਹ। ਸਾਰੇ ਹੀ ਪਾ ਦੇਣਾ।
ਤੁਹਾਡੇ ਮੂਹਰੇ ਸਾਰੇ ਡਾਟਾ ਆ ਜਾਣਾ, ਦੇਖੋ ਇੱਕ ਮਿੰਟ।
ਡਾਟਾ ਤਾਂ ਆ ਜਾਣਾ, ਊਂ ਨਾ ਤੱਕੜੀ ਪੁੱਠੀ ਹੋ ਜਵੇ। ਸਵੇਰ ਦੀ ਮਿਹਨਤ ਆ ਤਾਂ ਹਾਜ਼ਰੇ ਦੀ ਇਹ।
ਦੋ ਦੋ, ਜਿੰਨਾ ਤਾਂ ਉਹਦੇ ਚ ਪਾਉਣਾ ਨਾ, ਉਨਾ ਜੋਖ ਕੇ ਪਾ ਲਾ, ਜੱਜਮੈਂਟ ਲਾ ਲੈਣੀ ਅਸੀਂ ਆਪੇ।
ਉਹ ਖੜ ਜਾਓ ਜੀ, ਖੜੋ। ਜੱਜਮੈਂਟ ਲਾ ਕੇ ਤੁਹਾਨੂੰ ਤੁਸੀਂ ਚੀਜ਼ ਮੰਗੀ ਜੋਖ ਕੇ, ਤੁਹਾਨੂੰ ਜੋ
ਐਨੇ ਵੱਟੇ ਵੀ ਨਹੀਂ ਹੈਗੇ ਆਪਣੇ ਕੋਲ।
ਇਹਨੇ ਬਸ ਉਹੀ ਰੱਖ ਲੈਣੇ ਫੇਰ।
ਫੇਰ ਦਾਲਾਂ ਦੂਲਾਂ।
4 ਕਿਲੋ ਵਾਲੇ।
ਮੈਂ ਆਪੇ ਪਾ ਲੂੰਗਾ ਫਿਰ ਬਾਕੀ ਦਾ। ਇਹਦਾ ਮੈਨੂੰ ਤੁਹਾਡਾ ਕਿ ਵਹਿਮ ਭਰਮ ਦੂਰ ਕਰ ਦੇਣਾ ਮੈਂ।
ਚੱਲ ਪਤਾ ਲੱਗ ਜਾਂਦਾ ਹੁੰਦਾ।
ਆਈਡੀਆ ਜਿਹਾ ਲਾਉਣਾ ਆਪਾਂ ਤਾਂ ਵੀ ਕਿੰਨਾ ਨਿਕਲਿਆ। ਉਰੇ ਕਿਹੜਾ ਕੋਈ ਕੰਪੀਟੀਸ਼ਨ ਆ।
ਨਹੀਂ, ਉਹ ਨਾਲੇ ਪਬਲਿਕ ਨੂੰ ਵੀ ਪਤਾ ਲੱਗ ਜੂ ਵੀ ਐਨੇ ਸਮਾਨ ਦੀ ਐਨਾ ਕੁ ਸਾਮਾਨ ਬਣ ਜਾਂਦਾ।
ਹਾਂਜੀ, ਹਾਂ, ਹਾਂ।
ਉਹਦੇ ਰੱਖ ਤਾਂ ਲੈ ਵੱਟੇ ਪਹਿਲਾਂ ਕੁਛ।
ਵੱਟਾ ਤਾਂ 2 ਕਿਲੋ ਇੱਧਰ। ਲਓ ਜੀ, 3 ਕਿਲੋ ਹੋਰ ਆ ਗਿਆ, 5 ਕਿਲੋ ਹੋ ਗਿਆ।
4 ਹੋ ਗਏ ਜੀ। ਘੱਟੋ ਘੱਟ ਖੋਆ 6 ਹੋਣਾ ਜੀ।
ਤੇ 6 ਕਿਲੋ ਹੋ ਗਿਆ।
ਹਾਂ ਸਰਪੰਚ ਸਾਹਿਬ।
ਹੋ ਗਏ 6 ਕਿਲੋ?
ਪੰਜੇ ਨਾ, 5 ਹੋਇਆ।
5 ਹੋ ਗਏ ਬਸ, 5 ਪੂਰਾ ਹੋ ਗਿਆ ਜੀ, ਲਓ।
5 ਨਿਕਲਿਆ, ਹੈਂ? ਹਾਂ। ਲਓ ਜੀ, ਸਮਝ ਲਓ 4 ਕਿਲੋ ਚੋਂ ਕਿਲੋ ਨਿਕਲਿਆ ਆ, ਫਿਰ ਤਾਂ ਬਹੁਤ ਵਧੀਆ।
ਕਿਲੋ ਆਇਆ ਜੀ।
1.25 ਕਿਲੋ।
ਹਾਂ ਜੀ, ਹਾਂ ਜੀ, ਹਾਂ ਜੀ।
4 ਕਿਲੋ ਚੋਂ ਕਿਲੋ ਨਿਕਲਿਆ।
ਹਾਂ ਜੀ, ਹਾਂ ਜੀ।
ਬਹੁਤ ਵਧੀਆ ਐਵਰੇਜ ਆ ਗਈ।
ਐਵਰੇਜ ਉਹੀ ਹੈ ਜੀ, ਸਹੀ ਹੈ ਬਿਲਕੁਲ।
ਹਾਂ, ਬਿਲਕੁਲ ਸਹੀ ਐਵਰੇਜ ਆਈ ਆ।
ਹਾਂ ਜੀ, ਹਾਂ ਜੀ।
ਵੈਸੇ 4 ਕਿਲੋ ਦੁੱਧ।
ਇਹ 7-5 ਫੈਟ ਦਾ ਦੁੱਧ ਹੈ ਘੱਟੋ ਘੱਟ।
ਹਾਂ, 4 4 ਕਿਲੋ ਦੁੱਧ।
ਮੇਰੇ ਹਿਸਾਬ ਨਾਲ। ਮੈਂ ਡੇਅਰੀ ਤੇ ਕੰਮ ਕਰਿਆ ਹੋਇਆ ਨਾ, ਮੈਨੂੰ ਸਭ ਪਤਾ ਹੈ ਵੀ ਕਿੰਨਾ ਦੁੱਧ ਨਾਲ ਕਿੰਨਾ ਖੋਆ ਨਿਕਲਣਾ।
ਬਿਲਕੁਲ।
ਕਿੰਨੀ ਉਹ ਹੈ। ਤੇ 5 ਹੈਗੇ ਆ, 5।
ਆਹ ਵਾਲੀ ਐਵਰੇਜ, ਜੇ ਖੋਏ ਦੀ ਆਹ ਵਾਲੀ ਐਵਰੇਜ ਆਈ ਜਾਵੇ ਤਾਂ ਬਹੁਤ ਵਧੀਆ ਹੈ।
ਇਹ ਆਪਾਂ ਨੇ 2 ਕਿਲੋ ਇਹਦੇ ਨਾਲ ਪਾ ਦਾਂਗੇ, 3 ਕਿਲੋ।
ਹਾਂ।
3 ਕਿਲੋ ਦੂਏ ਨੂੰ ਪਾ ਦਾਂਗੇ ਬਸ।
ਬਸ ਠੀਕ ਆ।
ਉਹ ਮੈਂ ਦੁੱਧ ਪਾ ਕੇ ਥੋੜਾ ਜਿਹਾ ਪਤੀਲੇ 'ਚ ਖੁੱਲਾ।
ਹਾਂ, ਉਹਦੇ ਦੁੱਧ ਪਾ ਲੂੰਗੇ ਸਿੱਧਾ ਹੀ, ਹਨਾ?
ਹਾਂ। ਉੱਥੇ ਆ, ਲਿਆਓ, ਲਿਆਓ, ਰੋਟੀ ਲਿਆਓ ਫਟਾਫਟ।
ਕਿਆ ਲਈਏ?
ਰੋਟੀ।
ਰੋਟੀ ਲਿਆਓ ਭਾਈ। ਜੈਸਮੀਨ ਦੀਦੀ ਗਈ ਆ ਵੈਸੇ ਮੈਨੂੰ ਲੱਗਦਾ ਲੈਣ।